ਸੁਣਿਆ ਬਿੱਲੀਆਂ ਹੱਜ ਜਾ ਕੇ ਆਈਆਂ ਬਿੱਲੀਆਂ ਕਿਹੜੀਆਂ ਚੂਹੇ ਖਾਣ ਵਾਲੀਆਂ ਨਹੀਂ ਜਿਨ੍ਹਾਂ ਨੇ ਤੁਹਾਡੇ ਪੁੱਤਾਂ ਦਾ ਮਾਸ ਨੋਚਿਆ ਉਹ ਅੱਜ ਹੱਜ ਕਰਨ ਗਈਆਂ ਸੀ ਪਵਿੱਤਰ ਮੁਕੱਦਸ ਥਾਂ ਦੇ ਉੱਤੇ ਕੀ ਕਰਨ ਗਈਆਂ ਸੀ ਭੁੱਲਾ ਬਖਸ਼ਾਉਣ ਗਈਆਂ ਸੀ ਮੈਂ ਤੁਹਾਨੂੰ ਇੱਕੋ ਗੱਲ ਪੁੱਛਦਾ ਇਹ ਬਿੱਲੀਆਂ ਉਹੀ ਨੇ ਜਿਨ੍ਹਾਂ ਨੂੰ ਅਸੀਂ ਦੁੱਧ ਦੀ ਰਾਖੀ ਬਿਠਾਇਆ ਸੀ ਤੇ ਮਲਾਈ ਦੀ ਆਸ ਕਰਦੇ ਸੀ ਮੈਂ ਅਕਸਰ ਕਹਿੰਦਾ ਰਿਹਾ ਕਿ ਬਿੱਲੇ ਨੂੰ ਦੁੱਧ ਦੀ ਰਾਖੀ ਬਿਠਾ ਕੇ ਮਲਾਈ ਦੀ ਆਸ ਨਾ ਰੱਖਿਓ ਤੇ ਅਸੀਂ ਮਲਾਈ ਦੀ ਆਸ ਇਹਨਾਂ ਤੋਂ ਰੱਖਦੇ ਰਹੇ ਹਾਂ ਇਹਨਾਂ ਨੇ ਮਾਫੀਨਾਮਾ ਜਿਹੜਾ ਰੱਖਿਆ ਪਹਿਲਾਂ ਤਾਂ ਇੱਕ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਜਰੂਰ ਜਿਹੜੇ ਇਹਨਾਂ ਨੂੰ ਮਾਫੀ ਦੇਣ ਵਾਸਤੇ ਤਿਆਰ ਹੈਗੇ ਹੋ ਤੇ ਮਾਫੀ ਦੇਣ ਵਾਸਤੇ ਤਿਆਰ ਕਿਉਂ ਤੇ ਕਿਉਂ ਇਹ ਮਾਫੀ ਦੇ ਲਾਇਕ ਆ ਕਿਉਂਕਿ ਮੈਂ ਇੱਕ ਗੱਲ ਕਹਿਣਾ ਕਿ ਇਹਨਾਂ ਨੇ ਪਰਮ ਗੁਨਾਹ ਕੀਤਾ ਪਰਮ ਗੁਨਾਹ ਕਿਹਨੂੰ ਕਹਿੰਦੇ ਆ ਜਿਹਦੇ ਕਰਕੇ ਰਾਵਣ ਵੀ ਬਖਸ਼ਿਆ ਨਹੀਂ ਗਿਆ ਸੀਗਾ ਰਾਵਣ ਨੂੰ ਪਾਰਵਤੀ ਦੇ ਕਹਿਣ ਤੇ ਸ਼ਿਵਜੀ ਨੇ ਮਾਫ ਨਹੀਂ ਕੀਤਾ ਸੀ ਕਿਉਂ ਨਹੀਂ ਕੀਤਾ ਸੀ ਉਹ ਕਹਿੰਦਾ ਕਤਲ ਕਰ ਦਿੰਦਾ ਬਲਾਤਕਾਰ ਕਰ ਦਿੰਦਾ ਕੋਈ ਗੁਨਾਹ ਹੁੰਦਾ ਸੀ ਮਾਫ ਕਰ ਦਿੰਦੇ ਪਰ ਪਰਮ ਗੁਨਾਹ ਕੀਆ ਕਹਿੰਦਾ ਸਾਧੂ ਦੇ ਭੇਸ ਦੇ ਵਿੱਚ ਇਹਨੇ ਇੱਕ ਕੀਆ ਜਾਤੀ ਜਿਹੜੀ ਹੈਗੀ ਜਿਹਨੂੰ ਸਭ ਤੋਂ ਵੱਧ ਪੂਜਨਿਕ ਮੰਨਿਆ ਜਾਂਦਾ ਸਾਧੂ ਜਾਤੀ ਨੂੰ ਉਹਨੂੰ ਬਦਨਾਮ ਕੀਤਾ ਉਹਦੇ ਭੇਸ ਧਾਰ ਕੇ ਨੇ ਸੀਤਾ ਦਾ ਪਹਾਰਨ ਕੀਤਾ ਸੀ ਤੈਨੂੰ ਮਾਇਕੋ ਤੋਂ ਚੱਕ ਕੇ ਲਿਆਇਆ ਤੇ ਇਹਨਾਂ ਲੋਕਾਂ ਨੇ ਵੀ ਸਾਡੀ ਸਿੱਖ ਕੌਮ ਦੀ ਨਮੈਂਦਾ ਜਮਾਤ ਦੇ ਮਾਇਕੇ ਲਿਬਾਸ ਪਾ ਕੇ ਇਹਨਾਂ ਨੇ ਸਾਨੂੰ ਬਰਬਾਦ ਕੀਤਾ ਇਸ ਕਰਕੇ ਇਹ ਵੀ ਪਰਮ ਗੁਨਾਹ ਬਣਦਾ ਉਸੇ ਕੈਟਾਗਰੀ ਦੇ ਵਿੱਚ ਆਉਂਦਾ ਤੇ ਮਾਫੀ ਦੇ ਲਾਇਕ ਹੈ ਨਹੀਂ ਇਸੇ ਕਰਕੇ ਮੈਂ ਇਸ ਗੱਲ ਦੇ ਕੀ ਆ ਹਾਮੀਵਾਲ ਨਹੀਂ ਕਿ ਇਹਨਾਂ ਲੋਕਾਂ ਨੂੰ ਮਾਫੀ ਮਿਲਣੀ ਚਾਹੀਦੀ ਆ ਤੇ ਮਾਫੀ ਮੰਗਦੇ ਕੀ ਲੋ ਤਾਂ ਪਹਿਲਾਂ ਤਾਂ ਇਹ ਗੱਲ ਸਮਝਣ ਵਾਲੀ ਆ ਕਿ ਉੱਥੇ ਮਾਫੀ ਤੁਹਾਨੂੰ ਮਿਲਦੀ ਵੀ ਹੈ ਨਹੀਂ ਕਿਉਂਕਿ ਤੁਸੀਂ ਜਿੱਥੋਂ ਮਾਫੀ ਮੰਗਣ ਗਏ ਹੋ ਅਕਾਲ ਤਖਤ ਮੂਹਰੇ ਉਹਦੀ ਮਾਣ ਮਰਿਆਦਾ ਸਾਰੀ ਪ੍ਰਤਿਸ਼ਤਾ ਢਾਹ ਢੇਰੀ ਤੁਸੀਂ ਕੀਤੀ ਆ ਤੇ ਉੱਥੇ ਰਬੜ ਦੀ ਸਟੈਂਪ ਆ ਹੁਣ ਜਿੱਦੋਂ ਜਾ ਕੇ ਮਾਫੀ ਮੰਗਣ ਗਏ ਹੋ ਤੇ ਬੀਬੀ ਜ਼ਗੀਰ ਕੌਰ ਜੀ ਕੀ ਕਹਿੰਦੇ ਸੀ ਕਹਿੰਦੇ ਅਸੀਂ ਮਾਫੀ ਮੰਗਣੀ ਸਿਖਾਉਣੀ ਆ ਦੱਸਣਾ ਕਿ ਮਾਫੀ ਕਿਵੇਂ ਮੰਗੀ ਜਾਂਦੀ ਆ ਇਹਦਾ ਮਤਲਬ ਅੰਦਰ ਪਛਤਾਪ ਹੈ ਨਹੀਂ ਤੇ ਇਹ ਹਣ ਕੌਣ ਇਹ ਸਾਰੇ ਲੱਕੜ ਬੱਗੇ ਦੀਆਂ ਨਸਲਾਂ ਨੇ ਜਿਨ੍ਹਾਂ ਨੂੰ ਡਿਸਕਵਰੀ ਚੈਨਲ ਤੇ ਕਈ ਵਾਰੀ ਦੇਖਿਆ ਹੋ ਇੱਕ ਜਾਨਵਰ ਨੂੰ ਭਜਾ ਭਜਾ ਕੇ ਨਾ ਹੰਬਾ ਲੈਂਦੇ ਆ ਠੀਕ ਹੈ ਲੱਕੜ ਬੱਗੇ ਹੰਬਾ ਲੈਂਦੇ ਆ ਪਰ ਉੱਥੇ ਜਿਹੜਾ ਖੁੰਖਾਰ ਆ ਕੇ ਸ਼ੇਰ ਫੇਰਾ ਕੇ ਕੀ ਆ ਪਹਿਲਾਂ ਝੱਪਟਾ ਮਾਰਦਾ ਪਹਿਲਾਂ ਉਹ ਰਜਦਾ ਤੇ ਲੱਕੜ ਬੱਗੇ ਨੇੜੇ ਤੇੜੇ ਘੂੜੀਆਂ ਲੈਂਦੇ ਤੁਰੇ ਫਿਰਦੇ ਜਦੋਂ ਉਹ ਰਜ ਲੈਂਦਾ ਫਿਰ ਉਹ ਲੱਕੜ ਬੱਗੇ ਕੀ ਆ ਉਹਦੇ ਹੱਡ ਨੋਚਦੇ ਆ ਉਸ ਕੀ ਆ ਬੇਮਾਕੇ ਜਿਹੜਾ ਸ਼ਾਕਾਹਾਰੀ ਇੱਕ ਜਾਨਵਰ ਹੁੰਦਾ ਮੱਝ ਦੇ ਰੂਪ ਦੇ ਵਿੱਚ ਮੇਰੇ ਖਿਆਲ ਅਕਸਰ ਡਿਸਕਵਰੀ ਚੈਨਲ ਤੇ ਦੇਖਿਆ ਹੋ ਉਹ ਲੱਕੜਬੱਗੇ ਫੇਰ ਕੀ ਆ ਸਾਰੀਆਂ ਹੱਡੀਆਂ ਝੁੰਡ ਜਾਂਦੇ ਆ ਇਹ ਉਹੀ ਲੱਕੜਬੱਗੇ ਦੀਆਂ ਨਸਲਾਂ ਨੇ ਤੇ ਬਗਿਆੜ ਕੇ ਦਾ ਅਸਲ ਜਿਹੜਾ ਸੀਗਾ ਉਹ ਕੌਣ ਸੀ ਉਹ ਬਾਦਲੈਂਡ ਕੰਪਨੀ ਸੀ ਇਹ ਬਾਦਲੈਂਡ ਕੰਪਨੀ ਦੇ ਹਿੱਸੇਦਾਰ ਰਹੇ ਆ ਪਹਿਲਾਂ ਉਹ ਵੱਡੇ ਬਾਦਲ ਕੇ ਖਾਂਦੇ ਸੀ ਤੇ ਫਿਰ ਇਹ ਸਾਰੇ ਵਿੱਚ ਹਿੱਸੇਦਾਰ ਛੱਕਦੇ ਛਕਾਉਂਦੇ ਰਹੇ ਆ ਉਹੀ ਲੱਕੜਬੱਗੇ ਨੇ ਤੇ ਹੁਣ ਇਹ ਜਾ ਕੇ ਮਾਫੀ ਕਿੰਨਾ ਗੁਨਾਹਾਂ ਦੀ ਮੰਗਦੇ ਆ ਅੱਜ ਕੀ ਆ ਉਸੇ ਕੌਮ ਦੇ ਸਾਰੇ ਜਿਹੜੇ ਕੀ ਆ ਗੁਨਾਹ ਕਰ ਜਿੱਥੇ ਸਾਬਤ ਹੋਏ ਆ ਇਹ ਉਹਨਾਂ ਚਾਰ ਚੀਜ਼ਾਂ ਦੇ ਉੱਤੇ ਮਾਫੀ ਮੰਗੀ ਆ ਤੇ ਕੌਮ ਨੂੰ ਤਲਾਂਜਲੀ ਆਪ ਦਿੱਤੀ ਸੀ ਸਾਰੇ ਭਾਗੀਦਾਰ ਸੀ ਜਦੋਂ ਇਹਨਾਂ ਨੇ ਕਨਾਰਾ ਕੀਤਾ ਸੀ ਕਹਿੰਦੇ ਅਸੀਂ ਪੰਜਾਬ ਦੀ ਪਾਰਟੀਆਂ ਜੀ ਅਸੀਂ ਹੁਣ ਪੰਥਕ ਪਾਰਟੀ ਨਹੀਂ ਰਹੇ ਤੇ ਅੱਜ ਚਾਰੇ ਮੁੱਦੇ ਪੰਥਕ ਕੀ ਕਿਉਂ ਲੈ ਕੇ ਗਏ ਹੋ ਪਹਿਲਾ ਮੁੱਦਾ ਕਿਹੜਾ ਲੈ ਕੇ ਗਏ ਆ ਸਰਸਾ ਸਾਧ ਨੇ ਕਿਹੜਾ ਸਵਾਗਤ ਆ ਰਿਹਾ ਸੀ ਉਹਦੇ ਜਿਹੜਾ ਪਰਚਾ 295 ਦਾ ਦਰਜ ਕਰਾਇਆ ਸੀ ਉਹ ਵਾਪਸ ਲੈਣ ਦੀ ਕਹਿੰਦੇ ਗਲਤੀ ਦੀ ਮਾਫੀ ਮੰਗਦੇ ਆਂ ਸੀ ਦੂਜਾ ਮਾਫੀਨਾਮਾ ਕੀ ਆ ਉਹ ਸਰਸਾ ਸਾਧ ਨੂੰ ਜਿਹੜੀ ਮਾਫੀ ਦਿੱਤੀ ਗਈ ਤੇ ਉਹਦੇ ਇਸ਼ਤਿਹਾਰ ਲਾਏ ਗਏ ਠੀਕ ਹੈ ਨਾ ਮਾਫੀ ਬਿਨਾ ਮੰਗੇ ਤੋਂ ਇਹ ਸਾਰੇ ਵਿੱਚੇ ਮਲੂਕੇ ਸਾਰੇ ਰਖਣ ਸਾਰੇ ਵਿੱਚ ਸ਼ਾਮਲ ਸੀ ਚੰਦੂ ਮਾਜਰੇ ਵਰਗੇ ਇਹਨਾਂ ਸਾਰ ਨੇ ਰਲ ਕੇ ਮਾਫੀ ਦਿੱਤੀ ਸੀ ਉਹ ਤੇ ਜਿਹੜਾ ਡਰਾਮਾ ਰਚਿਆ ਸੀ ਉਹ ਸਾਰੇ ਐਕਸਪੋਜ਼ ਹੋ ਚੁੱਕਿਆ ਹੁਣ ਤੇ ਤੀਜੀ ਜਿਹੜੀ ਕੀਤੀ ਆ ਬੁਰਜ ਜਵਾਰ ਕੇ ਤੋਂ ਜਿਹੜੀ ਕਿ ਸਾਡੇ ਮਹਾਰਾ ਦੇ ਸਰੂਪ ਚੋਰੀ ਹੁੰਦੇ ਆ ਗਲੀਆਂ ਨਾਲੀਆਂ ਚ ਸਾਡੇ ਅੰਗ ਅੰਗ ਗੁਰੂ ਨੇ ਕੀ ਆ ਰੋਲ ਕੇ ਸਾਡਾ ਅੱਖਾਂ ਦਾ ਮੋਤੀਆ ਲਾਇਆ ਤੁਹਾਨੂੰ ਨੰਗੇ ਕੀਤਾ ਕੀ ਆ ਉਹਦੇ ਕੀ ਆ ਕਹਿੰਦੇ ਸੀ ਗਲਤੀ ਮੰਨਦੇ ਤੇ ਜਿਹੜੇ ਦੋ ਸਿੱਖ ਨੌਜਵਾਨਾਂ ਦੇ ਸਿਰਾਂ 'ਚ ਫੈਰ ਮਾਰ ਕੇ ਮਾਰ ਕੇ ਕਹਦਾ ਵੀ ਪੁਲਿਸਾਂ ਪਛਾਤੀ ਆ ਉਹਨਾਂ ਦਾ ਕਹਿੰਦੇ ਅਸੀਂ ਕੀ ਆ ਮਾਫੀ ਮੰਗਦੇ ਆ ਤੇ ਚੌਥੀ ਮੰਗੀ ਆ ਸੁਮੇਲ ਸੈਣੀ ਨੂੰ ਡੀਜੀਪੀ ਲਾਉਣ ਖਾਤਰ ਤੇ ਇੱਕ ਜਹਾਰ ਆਲਮ ਦੇ ਘਰ ਵਾਲੀ ਜਿਹਨੇ ਕੀ ਆਲਮ ਸੈਣਾ ਬਣਾ ਕੇ ਸਾਡੇ ਪੁੱਤਾਂ ਦਾ ਸ਼ਿਕਾਰ ਖੇਡਿਆ ਉਹਦੇ ਵਾਸਤੇ ਮਾਫੀ ਮੰਗੀ ਆ ਮੈਨੂੰ ਐਂ ਦੱਸ ਦਿਓ ਕਿ ਚਾਰ ਹੀ ਗੁਨਾਹ ਇਹਨਾਂ ਦੇ ਇਹਨਾਂ ਚਾਰੇ ਗੁਨਾਹਾਂ ਤੋਂ ਵੀ ਵੱਡਾ ਸਭ ਤੋਂ ਵੱਡਾ ਗੁਨਾਹ ਕੀ ਆ ਤੁਸੀਂ ਸਿੱਖਾਂ ਦੀ ਨੁਮਾਇੰਦਾ ਜਮਾਤ ਹੋ ਕੇ ਓਏ ਤੁਸੀਂ ਅਕਾਲ ਤਖਤ ਨੂੰ ਅੰਦਰੋਂ ਖਤਮ ਕੀਤਾ ਕਾਂਗਰਸ ਨੇ ਅਕਾਲ ਤਖਤ ਬਾਹਰੋਂ ਟਾਇਆ ਤੁਸੀਂ ਅੰਦਰੋਂ ਟਾਇਆ ਸਾਰੇ ਵਿੱਚ ਸ਼ਾਮਲ ਰਹੇ ਹੋ ਟੇਟਾਇਆ ਕਿਵੇਂ ਆ ਇਹ ਸਾਰੇ ਤੁਸੀਂ ਵਹਿਤਰ ਜਾਣਦੇ ਹੋ ਅੱਜ ਸੁਮੇਤ ਸੈਣੀ ਤੇ ਉਹਦੀ ਦਾ ਮਾਫੀ ਮੰਗ ਲਈ ਪਰ ਮੈਨੂੰ ਐਂ ਦੱਸੋ ਦਰਬਾਰਾ ਸਿੰਘ ਗੁਰੂ ਜਿਹੜਾ ਕਿ 1986 ਦੇ ਵਿੱਚ ਜਿਹੜੇ ਕਿ ਨਕੋਦਰ ਕਾਂਡ ਵਾਪਰਦਾ ਜਿਹਦੇ ਵਿੱਚ ਨੌਜਵਾਨ ਸਾਡੇ ਸਿੱਖ ਜੋ ਆ ਕੇ ਮਰਦੇ ਆ ਉਹਦੇ ਵਿੱਚ ਕੀ ਉਹਨਾਂ ਦੇ ਪੋਸਟ ਮਾਰਟਮ ਤੋਂ ਕੀ ਆ ਕਰਾ ਕੇ ਨਾ ਉਹਨੀਆਂ ਡੈੱਡ ਬੋਡੀ ਦੀਆਂ ਕੀ ਆ ਬਾਹਰ ਦੀ ਬਾਹਰ ਸੰਸਕਾਰ ਕਰਨ ਵਾਸਤੇ ਕਿਹੜੇ ਬੰਦੇ ਨੇ ਸੈਂਡ ਕੀਤੇ ਸੀ ਉਹੀ ਦਰਬਾਰਾ ਸਿੰਘ ਗੁਰੂ ਜਿਹਨਾਂ ਨੂੰ ਇਹਨਾਂ ਨੇ ਟਿਕਟਾਂ ਵੀ ਲੜਾਈਆਂ ਪ੍ਰਿੰਸੀਪਲ ਸੈਕਟਰੀ ਵੀ ਰੱਖਿਆ ਆਪਦਾ ਉਹ ਦਰਬਾਰਾ ਸਿੰਘ ਗੁਰੂ ਉਦੀ ਬਖਸ਼ੀ ਮੰਗਣੀ ਭੁੱਲ ਗਏ ਤੇ ਹੋਰ ਜੇ ਮੈਂ ਦੱਸਣ ਲੱਗ ਜਾ ਮੈਂ ਕਹਣਾ ਵੀ ਸਭ ਤੋਂ ਵੱਡਾ ਗੁਨਾਹ ਤਾਂ ਤੁਹਾਡਾ ਇਹ ਆ ਵੀ ਸਾਡੀ ਸਭ ਤੋਂ ਸ਼ਰਮੌਰ ਸੰਸਥਾ ਐਜੀਪੀਸੀ ਖਤਮ ਕਰਨ ਵਾਲੇ ਤੁਸੀਂ ਹੋ ਤੇ ਸਭ ਤੋਂ ਵੱਡਾ ਜਿਹੜਾ ਰੁਤਬਾ ਜਿਹੜਾ ਸਾਡੇ ਵਾਸਤੇ ਸੀਗਾ ਸਾਡੇ ਬਾਦਸ਼ਾਹ ਤੋਂ ਵੀ ਵੱਡਾ ਰੁਤਬਾ ਕੀਦਾ ਸੀ ਅਕਾਲ ਤਖਤ ਦੇ ਜਥੇਦਾਰ ਦਾ ਜਥੇਦਾਰ ਕੀ ਆ ਭਾਈ ਗੁਰਦਾਸ ਜੀ ਨੂੰ ਲਾਇਆ ਸੀ ਛੇਵੇਂ ਪਾਤਸ਼ਾਹ ਨੇ ਕੀ ਆ ਉੱਥੇ ਸ਼ੁਰੂ ਕੀਤੇ ਸੀ ਤੇ ਕੀ ਆ ਦੂਸਰਾ ਹੈੱਡ ਗ੍ਰਾਂਥੀ ਦਾ ਜਿਹੜਾ ਬਾਬਾ ਬੁੱਢਾ ਜੀ ਨੂੰ ਲਾਇਆ ਗਿਆ ਸੀ ਇਹ ਲਾਇਆ ਕਰੇ 6ਵੇਂ ਪਾਸ਼ਣੇ ਦੋ ਅਹੁਦੇ ਸ਼ੁਰੂ ਕੀਤੇ ਸੀ ਇਹਨਾਂ ਦੋਨੇ ਅਹੁਦਿਆਂ ਦੀ ਮਰਿਆਦਾ ਨੂੰ ਖਤਮ ਕਰਕੇ ਤੁਸੀਂ ਮਿੱਟੀ 'ਚ ਮਲਾਤਾ ਜਿਹਦੇ ਕਰਕੇ ਅੱਜ ਕੌਮ ਇਥੇ ਹਾਲਾਤਾਂ 'ਚ ਪਹੁੰਚੀ ਆ ਇੱਕ ਚੱਜ ਦੇ ਜਥੇਦਾਰ ਦੀ ਲੋੜ ਆ ਝੁੰਦਾ ਕਮੇਟੀ ਨੇ ਰਿਪੋਰਟ ਦਿੱਤੀ ਆ ਬੜਾ ਜ਼ਬਰਦਸਤ ਕਿਹਾ ਕਿ ਜਿਹੜਾ ਜਥੇਦਾਰ ਲਾਇਆ ਜਾਊ ਕਿ ਫਿਕਸਡ ਟਰਮ 'ਪਾਸਤੇ ਲਾਇਆ ਜਾਵੇ ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਕਿ ਪੁਲਿਸ ਮੁਲਾਜ਼ਮ ਦੀ ਜਿਹੜਾ ਤਬਾਦਲਾ ਕਰ ਦੋ ਏਐਸਆਈ ਚਾਹੇ ਡੀਐਸਪੀ ਉਹ ਘੱਟੋ ਘੱਟ 2 ਸਾਲੋਂ ਦਾ ਤਬਾਦਲਾ ਨਹੀਂ ਹੋਣਾ ਚਾਹੀਦਾ ਸਿਆਸੀ ਲੋਕਾਂ ਨੂੰ ਪਾਸੇ ਕੀ ਉਹਨਾਂ ਦੇ ਅਪਰੋਚ ਨੇ ਉਹਦਾ ਪ੍ਰਭਾਵ ਥੱਲੇ ਨਹੀਂ ਹੋਣੇ ਚਾਹੀਦੇ ਫੇਰ ਕੰਮ ਦੇਖਿਓ ਹੁੰਦੇ ਤੇ ਮੈਂ ਕਹਣਾ ਕਾਹਦਾ ਜਥੇਦਾਰ ਥੋੜੇ ਪ੍ਰਭਾਵ ਤੋਂ ਮੁਕਤ ਹੋ ਕੇ ਇਹ ਕੰਮ ਕਰ ਲੈਣਾ ਜਿਵੇਂ ਪਹਿਲਾਂ ਫੂਲਾ ਸਿੰਘ ਆਰਕੇ ਸਾਡੇ ਕੀ ਆ ਜਥੇਦਾਰ ਰਹੇ ਆ ਕਿਹੜੇ ਜਥੇਦਾਰ ਜਿਹੜੇ ਕੀ ਆ ਬਾਦਸ਼ਾਹ ਨੂੰ ਵੀ ਬੰਨ ਲੈਂਦੇ ਸੀ ਦਰਖਤ ਦੇ ਨਾਲ ਦੇ ਕੋੜਿਆਂ ਦੀ ਸਜ਼ਾ ਦੰਦੇ ਸੀ ਅੱਜ ਤੁਹਾਡੇ ਕੋਲੇ ਕਿਰਦਾਰ ਵਾਲਾ ਕਿਹੜਾ ਹੈਗਾ ਇੱਕ ਕਿਰਦਾਰ ਵਾਲੇ ਜਥੇਦਾਰ ਦੀ ਲੋੜ ਆ ਮੈਂ ਕਹਣਾ ਐਸਜੀਪੀਸੀ ਵੀ ਸਣੀ ਅਕਾਲੀ ਦਲ ਸਾਰਾ ਕੁਝ ਸਿੱਧਾ ਹੋ ਜਾਣਾ ਪਰ ਉਹ ਕਿਰਦਾਰ ਫੇਰ ਆਉਣੇ ਆ ਜੇ ਤੁਸੀਂ ਪਾਸੇ ਹੋਵੋਗੇ ਮੈਂ ਇਹੇ ਕਰਕੇ ਕਹਿਣਾ ਜਿੰਨੇ ਆ ਸਰਵਿਸਿੰਗ ਫਲੋਰ ਆਰਕੇ ਹੋਰ ਰਖੜੇ ਆਰਕੇ ਇਕੱਠੇ ਹੋਏ ਆ ਸਰਵਿਸਿੰਗ ਫਲੋਰ ਕਹਿੰਦਾ 2007 ਚ ਮੈਂ ਪੰਜਵੀਂ ਵਾਰੀ ਬਣਿਆ ਐਮਐਲਏ ਤੇ ਮੈਨੂੰ ਮੰਤਰੀਸ਼ਿਪ ਨਹੀਂ ਮਿਲੀ ਚੰਦੂ ਮਾਜਰਾ ਡਰੋਸਿਆ ਫਿਰਦਾ ਮਲੂਕਾ ਕਹਿੰਦਾ ਮੇਰੇ ਪੁੱਤ ਨੂੰ ਟਿਕਟ ਨਹੀਂ ਮਿਲੀ ਉਹ ਤੁਸੀਂ ਨਿੱਜਵਾਦ ਦੇ ਮਾਰੇ ਹੋ ਪਰਿਵਾਰਵਾਦ ਦੇ ਮਾਰੇ ਹੋ ਤੇ ਵਪਾਰਵਾਦ ਦੇ ਮਾਰੇ ਮਾਰੇ ਹੋ ਮੈਂ ਕਹਣਾ ਜਿੰਨਾ ਚਿਰ ਸੇਕਾ ਕੌਮ ਦੇ ਨਾਲ ਜੁੜੇ ਹੋਏ ਲੋਕ ਹਲਵਾ ਜੱਟ ਹੁੰਦੇ ਸੀ ਨਾ ਜਦੋਂ ਸਧਾਰਨ ਕਿਸਾਨੀ ਵਾਲੇ ਲੋਕ ਇਹਦੀ ਅਗਵਾਈ ਕਰਦੇ ਸੀ ਉਹਨਾਂ ਚਿਰ ਕੌਮ ਗਰਾਫਟ ਦੇ ਵਿੱਚ ਨਹੀਂ ਗਈ ਤੇ ਨਾ ਹੀ ਉਹਨਾਂ ਚਿਰ ਸਾਡਾ ਪੰਥ ਗਰਾਫਟ ਤੇ ਗਿਆ ਜਦੋਂ ਜਾ ਕੇ ਬਿਜ਼ਨਸ ਵਿੱਚ ਇਹਨਾਂ ਨੇ ਬਿਜ਼ਨਸ ਮਾਡਲ ਆ ਗਿਆ ਸੁਖਵੀਰ ਅੜਕੇ ਲੈ ਆਏ ਉਦੋਂ ਜਾ ਕੇ ਸਾਡਾ ਕੀ ਆ ਖਤਮ ਹੋਣ ਲੱਗਾ ਤੁਸੀਂ ਉਹਦੇ ਬਿਜ਼ਨਸ ਦੇ ਵਿੱਚ 파ਟਨਰ ਰਹੇ ਹੋ ਜਿਹੜੇ ਅੱਜ ਮਾਫੀ ਭੁੱਲਾਂ ਬਖਸ਼ਾਉਣ ਗਏ ਸੀ ਤੁਸੀਂ ਭੁੱਲਦੇ ਲੈਕ ਨਹੀਂ ਹੈਗੇ ਮੈਂ ਤੁਹਾਨੂੰ ਵੀ ਪੰਜਾਬੀਆਂ ਨੂੰ ਵੀ ਗੱਲ ਕਰਦਾ ਬੜੇ ਲੋਕ ਉੱਠ ਕੇ ਖੜੇ ਹੋਣਗੇ ਕੌਮ ਦੇ ਬੜੇ ਕੀ ਅਸਹਿਰਦ ਬੰਦੇ ਬੈਠੇ ਆ ਉਹ ਆਪੇ ਸਾਹਮਣੇ ਲੈਣਗੇ ਇਹਨਾਂ ਦੇ ਸਿਰਫ ਖਹਿੜਾ ਛੱਡਣ ਦੀ ਲੋੜ ਆ ਅੱਜ ਜਿੰਨੇ ਬੰਦੇ ਆਏ ਸੀ ਮੈਨੂੰ ਐਂ ਦੱਸ ਦਿਓ ਕਿਹੜੇ ਬੰਦੇ ਤੇ ਭਰੋਸੇ ਦੇ ਲਾਇਕ ਕਿਹੜਾ ਬੰਦਾ ਜੇ ਇੱਕ ਵੀ ਭਰੋਸੇ ਦੇ ਲਾਇਕ ਆ 10 ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਜਥੇਦਾਰ ਕਾਲ ਤਖਤ ਦੇ ਜਿਹੜੇ ਪਹਿਲਾਂ ਰਹੇ ਆ ਜਿਨ੍ਹਾਂ ਨੂੰ ਅੱਜ ਇਹ ਮੂਹਰੇ ਲਾਉਣ ਨੂੰ ਫਿਰਦੇ ਉਹ ਮੂਹਰੇ ਨਹੀਂ ਲੱਗਦੇ ਮੇਰੇ ਹਿਸਾਬ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੇ ਅੱਜ ਤੋਂ ਸਾਲ ਪਹਿਲਾਂ ਕਹਿਤਾ ਸੀ 39ਵੀਂ ਜਿਹੜੀ ਵਰਸੀ ਮਣਾਈ ਸੀ ਇਹਨਾਂ ਨੇ ਉਹਦੇ ਦੇ ਸਪਸ਼ਟ ਤੌਰ ਤੇ ਉਹਨੇ ਕਿ ਗੱਲ ਕਹੀ ਸੀ ਉਹ ਕਹਿੰਦਾ ਕਿਉਂ ਲੱਤਾਂ ਦੇ ਵਿੱਚ ਲਿਟੀ ਜਾਨੋ ਇਹਨਾਂ ਦੇ ਜਾ ਜਾ ਕੇ ਤੁਸੀਂ ਕੌਮ ਨੂੰ ਇਕੱਠੀ ਕਰ ਲੋ ਕੌਮ ਸਿੱਕਿਆ ਤਕੜੀ ਕਰ ਲੋ ਤੁਹਾਨੂੰ ਲੋੜ ਨਹੀਂ ਅੱਜ ਕਾਲ ਤੱਕ ਦੇ ਜਥੇਦਾਰ ਦੀ ਔਕਾਤ ਤੁਸੀਂ ਮਿੱਟੀ ਦੇ ਵਿੱਚ ਮਿਲਾ ਕੇ ਧਰਤੀ ਤੇ ਸਾਡਾ ਸਭ ਤੋਂ ਵੱਡਾ ਜਿਹੜਾ ਜਰਨੈਲ ਜਿਹਦੀ ਮਾਕੇ ਸਭ ਤੋਂ ਵੱਡਾ ਮਾਕੇ ਸਾਡੇ ਦਿਮਾਗਾਂ ਦੇ ਵਿੱਚ ਜਿਹਦੀ ਪੋਜੀਸ਼ਨ ਸੀ ਅੱਜ ਉਹਨੂੰ ਗੌਲ ਦਾ ਕੋਈ ਨਹੀਂ ਉਹ ਹੱਥ ਤੇ ਪਹੁੰਚਾਉਣ ਵਾਲੇ ਤੁਸੀਂ ਉਹ ਕਿਸੇ ਦੀ ਔਕਾਤ ਨਹੀਂ ਸੀ ਸਾਡੀ ਕੌਮ ਨੂੰ ਸਾਡੀ ਐ ਜੀ ਪੀ ਸੀ ਨੂੰ ਜਾਂ ਅਕਾਲੀ ਦਲ ਨੂੰ ਕੋਈ ਮਾਕੇ ਵੱਟਾ ਲਾ ਜਾਂਦਾ ਇਹ ਕਾਲ ਤੱਕ ਦਾ ਜਥੇਦਾਰ ਬਾਕੀ ਇਹਨਾਂ ਰਬੜ ਦੀਆਂ ਸਟੈਂਪਾਂ ਨਾ ਬਣਦੇ ਜਿਹੜੇ ਕੀ ਆ ਤੁਸੀਂ ਸਾਰੇ ਜੀ ਚ ਭਾਗੀਦਾਰ ਰਹੇ ਹੋ ਸਭ ਤੋਂ ਪਹਿਲਾਂ ਤਾਂ ਉਹਨੂੰ ਛਡਾਉਣ ਦੀ ਲੋੜ ਆ ਝੂਂਦਾ ਕਮੇਟੀਆਂ ਰਿਪੋਰਟਾਂ ਲਾਗੂ ਹੋ ਜਾਣਾ ਤੁਹਾਡੇ ਸਾਰਿਆਂ ਦੇ ਚਪੇੜਾਂ ਵਾਂਗੂ ਵੱਜਣਗੀਆਂ ਤੇ ਇੱਕ ਮੈਂ ਹੱਸੋ ਹੀ ਨਹੀਂ ਤੁਹਾਨੂੰ ਗੱਲ ਦੱਸਦਾ ਦੋਸਤੋ ਕੱਲ ਇੱਕ ਸਾਡੇ ਏਰੀਏ ਦਾ ਬੰਦਾ ਠੀਕ ਹੈ ਨਾ ਜਿਹੜਾ ਨਵਾਂ ਨਵਾਂ ਹੁਣੇ ਬਾਕੀ ਭਾਜਪਾ ਚੋਂ ਇੱਧਰ ਆ ਕੇ ਰਲਿਆ ਉਹ ਗੱਲ ਕੀ ਕਰ ਰਿਹਾ ਸੀ ਕਹਿੰਦਾ ਚੰਨੀ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਕਹਿੰਦਾ ਸੱਚੀ ਠੁਕਦੀ ਆ ਜਿਹੜੇ ਆ ਬਾਗੀ ਬੰਦੇ ਆ ਮੈਂ ਬਾਗੀ ਨਹੀਂ ਕਹਿੰਦਾ ਇਹਨਾਂ ਨੂੰ ਇਹ ਲੱਕੜ ਬੱਗੇ ਆ ਬਾਗੀ ਨਹੀਂ ਹੈਗੇ ਲੱਕੜ ਬੱਗੇ ਆ ਮੈਂ ਕਹਣਾ ਉਹ ਬੰਦੇ ਨੇ ਗੱਲ ਕੀ ਕਹੀ ਉਹ ਬੰਦਾ ਕਹਿੰਦਾ ਕਹਿੰਦਾ ਜੀ ਚੰਨੀ ਸਾਹਿਬ ਨੇ ਜਿਹੜੀ ਗੱਲ ਕਹੀ ਆ ਨਾ ਹੈ ਅੱਜ ਕੱਲ੍ਹ ਅਕਾਲੀ ਦਲ 'ਚ ਸ਼ਾਮਲ ਹੋਇਆ ਨਵਾਂ ਨਵਾਂ ਭਾਜਪੀ ਛੱਡ ਕੇ ਉਹ ਕਹਿੰਦਾ ਵੀ ਚੰਨੀ ਸਾਹਿਬ ਕਹਿੰਦੇ ਵੀ ਇਹਨਾਂ ਦੇ ਅੱਜ ਵੀ ਖਾਕੀ ਨੀਕਰਾਂ ਥੱਲੇ ਪਾਈਆਂ ਨਿਕਲਣ ਲੱਗੀਆਂ ਓਏ ਮੈਂ ਕਹਣਾ ਇਹਨਾਂ ਦਾ ਲਿਬਾਸ ਪਹਿਲੀ ਕੀ ਆ ਸਾਰੇ ਨਕਾਬ ਉੱਤਰ ਗਏ ਤੇ ਖਾਕੀ ਨੀਕਰ ਵੀ ਕੀ ਆ ਤਾਰ ਦੇਣਗੇ ਤਾਂ ਤੇੜੋ ਨੰਗੇ ਹੋ ਜਾਣਗੇ ਸਭ ਨੂੰ ਪਤਾ ਖਾਕੀ ਨੀਕਰ ਵਾਲੇ ਕੌਣ ਨੇ ਤੇ ਜਿਹੜਾ ਖਾਕੀ ਨੀਕਰਾਂ ਦੀ ਇਹ ਗੱਲ ਕਰ ਰਿਆ ਸੀ ਉਹਨੂੰ ਵੀ ਲੰਮਾ ਕਿ ਕੀ ਆ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਆ ਪਰ ਉਥੇ ਸੁਧਾਰਨ ਸਿੱਖ ਦੇ ਸੁਧਾਰਨ ਅਕਾਲੀ ਵੀ ਉਹਦੇ ਨਾਲ ਬੈਠੇ ਸੀ ਜਿਹਨਾਂ ਨੇ ਆਪਦਾ ਖੂਨ ਦਿੱਤਾ ਲੋਕਾਂ ਨੇ ਸਿਰ ਦੇ ਦੇ ਕੇ ਮੈਂ ਕਿਹਾ ਆਦਾ ਖੂਨ ਨਾਲ ਕੀ ਇਹਦੇ ਨਿਉਂ ਸਿੰਘੀਆਂ ਲੋਕਾਂ ਦੇ ਸਿਰ ਲੱਗੇ ਆ ਅਕਾਲੀ ਦਲ ਦੀ ਨਿਉਂ ਦੇ ਵਿੱਚ ਇਹਨੂੰ ਬਚਾਉਣ ਵਾਸਤੇ ਸਾਰੇ ਪ੍ਰਾਂ ਸਵਿਰਤਤਾ ਦੇ ਨਾਲ ਠੀਕ ਆ ਮੈਨੂੰ ਅੱਜ ਕਿਸੇ ਵੀਰ ਨੇ ਪੁੱਛਿਆ ਉਹਨੂੰ ਮਾਫੀ ਮਿਲ ਜੂ ਮੈਂ ਆਖਿਆ ਨਹੀਂ ਮਿਲਨੀ ਮੇਰਾ ਮੰਨਣਾ ਹੈ ਕਿ ਨਹੀਂ ਮਿਲਨੀ ਜੇ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਮਾਫੀ ਨਹੀਂ ਦੇਣੀ ਚਾਹੀਦੀ ਤੈਨੂੰ ਸ਼ੇਅਰ ਕਰਦੇ ਤੇ ਕਮੈਂਟ ਜਰੂਰ ਕਰਿਓ ਤੇ ਜੇ ਤੁਹਾਨੂੰ ਮਾਫੀ ਦੇ लायक ਲੱਗਦੇ ਆ ਤਾਂ ਮੈਨੂੰ ਐਂ ਦੱਸਦੇ ਕਿ ਕੀ ਪਰਮਕੜਾ ਤੋਂ ਰਾਵਣ ਦੇ ਗਣਾ ਤੋਂ ਘਟਾ ਕੀ ਇਹਨਾਂ ਨੇ ਸਾਡੀ ਕੌਮ ਨੂੰ ਬਚਾਉਣ ਵਾਲਿਆਂ ਦਾ ਭੇਸ ਪਾ ਕੇ ਸਾਡੀ ਕੌਮ ਨੂੰ ਨਹੀਂ ਬਰਬਾਦ ਕੀਤਾ ਚਿੱਟੀ ਕ੍ਰਾਂਤੀ ਲਿਆਉਣ ਵਾਲੇ ਵੀ ਇਹੀ ਆ ਮੈਂ ਚਿੱਟੇ ਦੀ ਗੱਲ ਕਰਦਾ ਜਿਹੜਾ ਪੰਜਾਬ ਦੀਆਂ ਨਸਾਂ ਚ ਵੜਿਆ ਉਹਦੇ ਦੀ ਜ਼ਿੰਮੇਵਾਰ ਇਹ ਆ 10 ਸਾਲ ਜਿਹੜੇ ਇਹਨਾਂ ਨੇ ਵਾਗੇ ਹੰਡਾਏ ਆ ਇਸ ਕਰਕੇ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਨੂੰ ਸੱਤਾ ਤੋਂ ਪਾਸੇ ਰੱਖਣਾ ਤੇ ਕਾਲ ਤੱਕ ਤੋਂ ਦੇ ਐ ਜੀਪੀਸੀ ਤੋਂ ਤੇ ਸਾਰਿਆਂ ਤੋਂ ਪਾਸੇ ਰੱਖਣਾ ਸਾਡੇ ਸਾਰਿਆਂ ਦਾ ਫਰਜ ਬਣਦਾ ਝੁੰਡਾ ਕਮੇਟੀ ਨੇ ਕੀ ਕਿਹਾ ਉਹ ਮੈਂ ਕਹਣਾ ਹਕੀਕਤਾਂ ਅੱਜ ਤੁਸੀਂ ਅਣਪੜ੍ਹ ਬੰਦੇ ਨੂੰ ਵੀ ਪੁੱਛ ਲਓ ਨਾ ਪਿੰਡਾਂ ਵਾਲੇ ਬੈਠੇ ਕਾਲੀ ਬੰਦੇ ਨੂੰ ਪੁੱਛ ਲਓ ਕਿ ਪੰਥ ਨੂੰ ਬਚੂ ਕਿਵੇਂ ਉਹ ਸਾਰੀ ਝੁੰਡਾ ਕਮੇਟੀ ਦੇ ਜਿਹੜੀ ਹੈਗੀ ਉਹ ਬਾਕੀ ਲੋਕਾਂ ਦੇ ਦਿਲ ਦੀ ਆਵਾਜ਼ ਆ ਉਹੀ ਗੱਲਾਂ ਤੁਹਾਡੇ ਨਾਲ ਕੱਲ ਨੂੰ ਜਾਂ ਪਰਸੋਂ ਸਾਂਝੀਆਂ ਕਰਾਂਗੇ ਝੁੰਡਾ ਕਮੇਟੀ ਦੇ ਅੱਜ ਦੇ ਲਈ ਇੰਨੀ ਹੀ ਹੈਗਾ ਕਾਫੀ ਆ ਤੇ ਮੈਂ ਤੁਹਾਨੂੰ ਇੱਕੋ ਗੱਲ ਕਰਦਾ ਕਿ ਜੇ ਤੁਹਾਨੂੰ ਇਹ ਮਾਫੀਨਾਮੇ ਦੇ ਲੈਕ ਲੱਗਦੇ ਆ ਤਾਂ ਜਰੂਰ ਦੱਸਿਓ ਕਿ ਮਾਫੀ ਦੇ ਲੈ ਕੇ ਕਿਉਂ ਅਤੇ ਕਿਹੜੇ ਚੰਗੇ ਕਰਤਾਰ ਤੁਹਾਨੂੰ ਅੱਜ ਦੇ ਸੇ ਜਿਹੜੇ ਕਾਲ ਤੱਕ ਦੇ ਲੰਮਾ ਕੇ ਮਾਫੀ ਮੰਗਣ ਗਏ ਸੀ ਮੈਂ ਤਾਂ ਇਹੀ ਕਹੂੰਗਾ ਕਿ ਇਹ ਬਿੱਲੀਆਂ ਨੇ ਜਿਹੜੀਆਂ ਅੱਜ ਹੱਜ ਜਾ ਕੇ ਆਈਆਂ 900 ਚੂਹੇ ਨਹੀਂ ਸਾਡੇ ਪੁੱਤਾਂ ਦਾ ਮਾਸ ਨੋਚਣ ਵਾਲੇ ਇਹ ਗਿੱਧਾ ਨੇ ਅਸਲ ਦੇ ਵਿੱਚ ਇਹਨਾਂ ਤੋਂ ਬਚੋ ਤੇ ਮੈਂ ਇਹਨਾਂ ਨੂੰ ਮਾਫੀ ਦੇ ਮੈਂ ਕਿਸੇ ਸੰਦਰਭ ਦੇ ਵਿੱਚ ਇਹਨਾਂ ਨੂੰ ਮਾਫੀ ਦੇਣ ਦੇ ਹੱਕ 'ਚ ਨਹੀਂ ਹਾਂ ਤੇ ਲੋਕ ਤੇ ਘਰ ਲੈਰ ਵੱਲੋਂ ਅਸੀਂ ਸਾਰੇ ਭਰਾਵਾਂ ਨੂੰ ਮੰਗ ਕਰਦੇ ਆ ਅਕਾਲ ਅਕਾਲੀ ਦਲ ਨੂੰ ਬਚਾਉਣ ਲਈ ਅਸਲ ਅਕਾਲੀਆਂ ਨੂੰ ਮੂਰੇ ਲਿਆਉਣ ਦੇ ਲਈ ਇਹਨਾਂ ਲੋਕਾਂ ਦਾ ਖੰਡਣ ਕਰਨਾ ਜ਼ਰੂਰੀ ਹੈ ਕਈ ਮੈਨੂੰ ਕਹਿੰਦੇ ਵੀ ਤੂੰ ਅਕਾਲੀਆਂ ਦੇ ਬਾਦ ਕਿਉਂ ਪਿਆ ਕਿਉਂਕਿ ਸਾਨੂੰ ਪਤਾ ਕਿ ਪੰਜਾਬ ਬਚਣਾ ਗੁਰਾਂ ਦੇ ਨਾਂ ਤੇ ਆ ਤੇ ਉਹੀ ਪੰਥਕਤ ਕੀਆ ਸਫਾ ਦੇ ਵਿੱਚ ਜਿੰਨਾ ਚਿਰ ਕੀ ਸਾਡੇ ਲੋਕ ਉੱਠ ਕੇ ਖੜੇ ਨਹੀਂ ਹੁੰਦੇ ਪੰਥਕ ਧਿਰ ਦੇ ਮਗਰ ਲੱਗ ਕੇ ਉਹਨਾਂ ਜਦ ਪੰਜਾਬ ਨਹੀਂ ਬਚਦਾ ਨਾ ਸਾਡੀ ਨੌਜਵਾਨੀ ਬਚੇ ਲੋਕਾਂ ਨੂੰ ਉਧਰ ਮੋੜਾ ਦੇਣ ਵਾਸਤੇ ਮਹਿਮਾ ਸਟਾਰਟ ਹੋ ਚੁੱਕੀ ਆ ਸਾਰੇ ਭਰਾ ਉਨਾਂ ਵਾਲੇ ਟਾਈਮ ਦੇ ਸਿਹਰਦ ਰਹਿ ਕੇ ਚੰਗੇ ਕਿਰਦਾਰ ਜਿਨ੍ਹਾਂ ਦੇ ਕਿਰਦਾਰ ਅਜੇ ਤੱਕ ਦਾਗ ਹੀ ਨਹੀਂ ਹੈਗੇ ਉਹਨਾਂ ਲੋਕਾਂ ਉਹਨਾਂ ਵਾਲੇ ਟਾਈਮ 'ਚ ਆਪੇ ਹੀ ਮੂਰੇ ਆ ਜਾਣੇ ਆ ਤੁਹਾਨੂੰ ਦਿਖਣੇ ਵੀ ਸ਼ੁਰੂ ਸ਼ੁਰੂ ਹੋ ਜਾਣਗੇ ਬੜੀ ਜਲਦੀ ਉਹਨਾਂ ਦੇ ਨਾਲ ਸਾਥ ਜ਼ਰੂਰ ਦੇ ਦਿਓ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ